ਅੱਜ ਮਿਤੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਨੂੰ ਅਸੀਂ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨ ਆਏ ਹਾਂ। ਫੇਰ ਇਸ ਤੋਂ ਪਹਿਲਾਂ ਇਕੱਤੀ ਅਗਸਤ ਨੂੰ ਆਏ ਸੀ। ਕੁਛ ਲੋੜਵੰਦਾਂ ਲਈ ਕੱਪੜੇ ਵਗੈਰਾ, ਹੋਰ ਜੋ ਘਰੇਲੂ ਵਸਤੂ ਦਾ ਸਮਾਨ ਚਾਹੀਦਾ ਸੀ, ਉਹ ਦੇ ਕੇ ਗਏ ਸੀ। ਤੇ ਹੁਣ ਸ਼ਰਮਾ ਜੀ ਹੁਣਾਂ ਨੇ ਬਟਾਲਾ ਵਨ ਬਲਾਕ ਦੇ ਵਿੱਚੋਂ ਕਲੈਕਸ਼ਨ ਕਰਕੇ ਹੜ੍ਹ ਪੀੜਤਾਂ ਦੀ ਮਦਦ ਲਈ ਫੰਡ ਇਕੱਠਾ ਕੀਤਾ, ਤਾਂ ਉਹ ਪੈਕਟ ਵਗੈਰਾ ਤਿਆਰ ਕੀਤੇ ਉਹਨਾਂ ਨੇ। ਤੇ ਕਿਹੜੇ ਕਿਹੜੇ ਇਲਾਕੇ 'ਚ ਕਿਸ ਟਾਈਪ ਦੀ ਲੋੜ ਆ, ਅੱਜ ਥੋੜ੍ਹਾ ਅਸੀਂ ਉਹਦਾ ਮੁਆਇਨਾ ਕਰਨ ਆਏ ਆ। ਤੇ ਜੇਕਰ ਥੋੜ੍ਹਾ ਮੈਂ ਤੁਹਾਨੂੰ ਵਿਊ ਦੀ ਗੱਲ ਕਰਾਂ, ਕਿਉਂਕਿ ਜਿਹੜਾ ਇਕੱਤੀ ਅਗਸਤ ਨੂੰ ਆਪਾਂ ਵਿਊ ਵੇਖਿਆ ਸੀ, ਉਸ ਤੋਂ ਹਾਲਾਤ ਕਾਫੀ ਮੈਨੂੰ ਲੱਗਦਾ ਕਿ ਪਾਣੀ ਘਟਿਆ। ਇਹ ਏਰੀਆ ਆਪਾਂ ਪਿਛਲੀ ਵੀਡੀਓ 'ਚ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ। ਸੋ ਉਹ ਜਿਹੜਾ ਘਰ ਸਾਹਮਣੇ ਦਿਸ ਰਿਹਾ ਵਾ, ਉਹ ਉਸ ਦਿਨ ਦਿਖਾਇਆ ਸੀ ਕਿ ਉੱਥੇ ਇੱਕ ਔਰਤ ਖੜੀ ਸੀ ਤੇ ਉਹ ਪਾਣੀ 'ਚ ਅੱਧਾ ਡੁੱਬਿਆ ਸੀ ਘਰ, ਤੇ ਅੱਜ ਪਾਣੀ ਕਾਫੀ ਲੱਥ ਚੁੱਕਾ ਵਾ। ਆ ਸਾਹਮਣੇ ਫਸਲਾਂ ਬਿਲਕੁਲ ਪਾਣੀ ਉਤਰ ਚੁੱਕਾ ਦਿਸ ਰਹੀਆਂ ਸਾਨੂੰ ਹੁਣ। ਤੇ ਇੱਧਰ ਪਾਣੀ ਜਾ ਰਿਹਾ ਵਾ, ਇੱਧਰੋਂ ਥੋੜ੍ਹਾ ਜਿਹਾ ਮੈਂ ਪਾਣੀ ਦਾ ਫਲੋ ਵਿਖਾਵਾਂ ਤੇ ਪਾਣੀ ਨਿਰੰਤਰ ਕਾਫੀ ਸਪੀਡ ਨਾਲ ਅੱਗੇ ਜਾ ਰਿਹਾ, ਬਟ ਸਮੇਂ ਦੇ ਨਾਲ ਨਾਲ ਪਾਣੀ ਥੋੜ੍ਹਾ ਨਿੱਤਰ ਰਿਹਾ ਵਾ। ਤੇ ਵਾਹਿਗੁਰੂ ਕਿਰਪਾ ਕਰੇ ਕਿ ਛੇਤੀ ਇਹ ਪਾਣੀ ਨਿੱਤਰ ਕੇ ਤੇ ਘਰ ਐਂ ਵਧੀਆ ਤਰੀਕੇ ਨਾਲ ਫੇਰ ਪੁਰਾਣੀ ਹਾਲਤ 'ਚ ਆ ਜਾਣ, ਤਾਂ ਕਿ ਲੋਕੀ ਆਪਣਾ ਫੇਰ ਮੁੜ ਵਸੇਬਾ ਵਧੀਆ ਤਰੀਕੇ ਨਾਲ ਕਰ ਸਕਣ। ਤੇ ਅੱਜ ਅਸੀਂ ਜਤਿੰਦਰ ਸਿੰਘ ਜੀ, ਵਿਨੋਦ ਸ਼ਰਮਾ ਜੀ ਤੇ ਨਾਲ ਰਜਿੰਦਰ ਸਿੰਘ, ਅੱਜ ਆਪਾਂ ਹੋ ਕੇ ਚੱਲੇ ਹਾਂ ਫੇਰ ਤੇ ਵੇਖਦੇ ਮੁਆਇਨਾ ਕਰਕੇ ਡੇਰੇ ਦੇ ਇਲਾਕੇ ਦਾ, ਫੇਰ ਜਾਵਾਂਗੇ ਤੇ ਜਿਹੜੇ ਜਿਹੜੇ ਇਲਾਕੇ ਜਿਸ ਚੀਜ਼ ਦੀ ਲੋੜ ਆ, ਉੱਥੇ ਫਿਰ ਬਕਾਇਦਾ ਇੱਕ ਪਲਾਨਡ ਵੇ ਦੇ ਨਾਲ ਆਪਾਂ ਆਵਾਂਗੇ, ਕਿਉਂਕਿ ਸਾਨੂੰ ਪਤਾ ਲੱਗਾ ਕਿ ਕਾਫੀ ਲੋਕ ਜਿਹੜਾ ਰਾਸ਼ਨ ਲੈ ਕੇ ਜਾ ਰਹੇ ਆ, ਉਹਦੀ ਦੁਰਵਰਤੋਂ ਵੀ ਕੀਤੀ ਜਾ ਰਹੀ ਆ ਕਈ ਸ਼ਰਾਰਤੀ ਅਨਸਰਾਂ ਵੱਲੋਂ। ਸੋ ਉਹੋ ਜਿਹੀ ਚੀਜ਼ ਨਾ ਹੋਏ, ਤੇ ਮੈਂ ਇਸ ਵੀਡੀਓ ਰਾਹੀਂ ਬਾਕੀਆਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਆਪਾਂ ਆਉਣਾ ਵਾ, ਇੱਕ ਪਲਾਨਡ ਵੇ ਦੇ ਨਾਲ ਆਓ, ਵਧੀਆ ਤਰੀਕੇ ਨਾਲ ਮੈਨੇਜਮੈਂਟ ਬਣਾ ਕੇ ਆਓ, ਤਾਂ ਕਿ ਲੋੜਵੰਦ ਤੱਕ ਸਮਾਨ ਪਹੁੰਚ ਸਕੇ। ਸੋ ਇਹ ਅਤਿਅੰਤ ਜ਼ਰੂਰੀ। ਤੇ ਇਹ ਰਸਤੇ ਦੇ ਵਿੱਚ ਜਿਹੜੇ ਕੋਈ ਹੜ੍ਹ ਪੀੜਤਾਂ ਦੀ ਸੇਵਾ ਪਾਣੀ ਕਰਨ ਆ ਰਹੇ ਦੂਰ ਦਰਾਡਿਆਂ ਤੋਂ, ਵੱਖ-ਵੱਖ ਏਰੀਏ ਤੋਂ, ਕੋਈ ਮਾਲਵੇ ਤੋਂ ਆ ਰਿਹਾ ਵਾ, ਕੋਈ ਵੱਖ-ਵੱਖ ਹਰਿਆਣੇ ਤੋਂ ਕੋਈ ਆ ਰਿਹਾ ਵਾ, ਕੋਈ ਦੁਆਬੇ ਚੋਂ ਆ ਰਿਹਾ, ਉਹਨਾਂ ਲਈ ਲੰਗਰ ਦੀ ਸੇਵਾ ਲਾਈ ਇੱਥੇ, ਚਾਹ ਪਿਆਲੇ ਦੀ ਸੇਵਾ ਲਈ ਆ, ਕੜ੍ਹੀ ਚੌਲ ਦੀ ਸੇਵਾ ਚੱਲ ਰਹੀ ਆ। ਸੋ ਇਹ ਲੋਕਲ ਕਮਿਊਨਿਟੀ ਇੱਥੋਂ ਦੀ ਬਹੁਤ ਜ਼ਿਆਦਾ ਸੇਵਾ ਕਰ ਰਹੀ ਆ, ਤਾਂ ਕਿ ਜਿਹੜੇ ਲੋਕ ਬਾਹਰੋਂ ਦੂਰ ਦੁਰਾਡਿਆਂ ਤੋਂ ਕੇ ਸੇਵਾ ਕਰਦੇ ਆ ਤੇ ਸੰਗਤ ਦੀ ਆ ਕੇ ਵੱਖ-ਵੱਖ ਹੜ੍ਹ ਪੀੜਤਾਂ ਦੀ, ਉਹਨਾਂ ਦੀ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਆਓ ਭਗਤ ਹੋ ਸਕੇ, ਉਹਨਾਂ ਦਾ ਖਾਣੇ ਪਾਣੀ ਦਾ ਪ੍ਰਬੰਧ ਰੱਖਿਆ ਇਹਨਾਂ ਨੇ। ਸੋ ਬੜੀ ਵੱਡੀ ਇਹ ਮੁਸੀਬਤ।
ਉਹਨਾਂ ਨੂੰ ਵਿਖਾ ਲਿਆ ਬਈ
ਤੇ ਇਹ ਜਤਿੰਦਰ ਹੁਣੀ ਮੌਕੇ ਦੇ ਹਾਲਾਤਾਂ ਨੂੰ ਡਿਸਕਸ ਕਰ ਰਹੇ ਆ।
ਸੋ ਹਾਲਾਤ ਮਾਲਕ ਦੀ ਕਿਰਪਾ ਨਾਲ ਸੁਧਰ ਰਹੇ ਆ ਤੇ ਆਸ ਕਰਦੇ ਆ ਕਿ ਛੇਤੀ ਹਾਲਾਤ ਹੋਰ ਸੁਧਰ ਜਾਣ ਤਾਂ ਕਿ ਛੇਤੀ ਪੰਜਾਬ ਫਿਰ ਆਪਣੀ ਮੁੜ ਲੀਹਾਂ ਤੇ ਆ ਸਕੇ। ਤੇ ਅੱਗੇ ਦੇ ਵੀ ਤੁਹਾਡੇ ਨਾਲ ਸਾਂਝੇ ਕਰਦੇ ਆ ਪਲ ਜਾ ਕੇ ਕਿ ਉੱਥੇ ਕੀ ਬਣ ਰਿਹਾ ਵਾ, ਕਿੱਦਾਂ ਦੇ ਹਾਲਾਤ ਆ। ਇੱਕ ਵਾਰ ਮੈਂ ਫੇਰ ਦਿਖਾ ਦਾਂ ਕਿ ਲਾਸਟ ਟਾਈਮ ਜਿਹੜੀ ਇੱਥੇ ਵੀਡੀਓ ਬਣਾਈ ਸੀ ਆਪਾਂ ਇਕੱਤੀ ਅਗਸਤ ਨੂੰ, ਉਦੋਂ ਇੱਥੇ ਪਾਣੀ ਪੂਰਾ ਚੜਿਆ ਸੀ ਤੇ ਹੁਣ ਪਾਣੀ ਨਿੱਤਰ ਰਿਹਾ ਵਾ, ਸਾਫ਼ ਦਿਸ ਰਿਹਾ ਵਾ। ਇਹ ਕੰਢੇ ਨੰਗੇ ਹੋ ਗਏ ਆ ਇਸ ਏਰੀਏ ਦੇ। ਤੇ ਇਸ ਏਰੀਏ 'ਚ ਲਾਸਟ ਟਾਈਮ ਇੱਕ ਬੋਟ ਚੱਲ ਰਹੀ ਸੀ ਤੇ ਕਾਫੀ ਆਹ ਜਿਹੜੀ ਛੰਨ ਜੀ ਆ ਪੂਰੀ ਡੁੱਬੀ ਸੀ ਪਾਣੀ 'ਚ, ਤੇ ਹੁਣ ਕਾਫੀ ਇਹ ਇਹਦਾ ਉੱਪਰਲਾ ਸਿਰਾ ਦਿਸਣਾ ਸ਼ੁਰੂ ਹੋ ਗਿਆ, ਭਾਵ ਕਿ ਪਾਣੀ ਨਿੱਤਰ ਰਿਹਾ ਵਾ, ਨੀਚੇ ਜਾ ਰਿਹਾ ਪਾਣੀ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਛੇਤੀ ਪ੍ਰਭੂ ਕਿਰਪਾ ਕਰੇ, ਰੱਬ ਖੈਰ ਕਰੇ ਤੇ ਇਸ ਇਲਾਕੇ ਨੂੰ ਜਿਹੜੀ ਇਹ ਮਾਰ ਪਈ ਹੈ ਕੁਦਰਤ ਦੀ, ਇਹ ਤੋਂ ਨਿਜਾਤ ਮਿਲੇ। ਸੋ ਅੱਗੇ ਜਾ ਕੇ ਵੀ ਤੁਹਾਡੇ ਨਾਲ ਹੋਰ ਦੇਖਦੇ ਹਾਂ ਕਿ ਜਿਹੜੇ ਲਾਸਟ ਟਾਈਮ ਆਪਾਂ ਚੀਜ਼ਾਂ ਦੇਖੀਆਂ ਸੀ ਕਿ ਉਹਨਾਂ ਵਾ ਅੱਗੇ ਹਾਲਾਤ ਕਿ ਥੋੜੇ ਸੁਧਰੇ ਆ। ਸੋ ਆਸ ਕਰਾਂਗੇ ਕਿ ਹਾਲਾਤ ਸੁਧਰੇ ਹੋਣ। ਸੋ ਵਾਹਿਗੁਰੂ ਅੱਗੇ ਅਰਦਾਸ ਕਰਿਓ ਸਾਰੇ ਤੇ ਜਰੂਰ ਜਿੰਨੇ ਵੀ ਸਾਥੀ ਆ ਰਹੇ ਆ ਇੱਥੇ, ਉਹ ਥੋੜਾ ਇੱਕ ਪਲਾਨਡ ਵੇ ਦੇ ਨਾਲ ਸੇਵਾ ਭਾਵਨਾ ਤੁਸੀਂ ਬੜੀ ਵਧੀਆ ਤਰੀਕੇ ਨਾਲ ਫੰਡ ਇਕੱਠਾ ਕੀਤਾ ਹੁੰਦਾ ਕਿ ਵਧੀਆ ਪਲਾਨਡ ਵੇ ਨਾਲ ਆਵਾਂਗੇ ਤੇ ਲੋੜਵੰਦ ਤੱਕ ਮਦਦ ਪਹੁੰਚ ਸਕਦੀ ਆ।